ਸਾਰੇ ਭਰਾਵਾਂ ਨੂੰ। ਹੋਰ ਠੀਕ ਠਾਕ, ਵਧੀਆ, ਚੜ੍ਹਦੀ ਕਲਾ, ਸਾਰੇ ਭਰਾ ਕਾਇਮ ਆ। ਤੇ ਆਪਾਂ ਇੱਕ ਗੱਲ ਕਰਨੀ ਸੀਗੀ, ਜੋ ਬਾਬੇ ਗੁਰਵਿੰਦਰ ਸਿੰਘ ਦਾ ਘੋੜਾ ਸੀਗਾ, ਮੈਂ DEOLSTUDFARM ਤੋਂ ਬੋਲਦਾ, ਜੋ ਕਿ ਬਾਬੇ ਗੁਰਵਿੰਦਰ ਸਿੰਘ ਜੀ ਦਾ ਘੋੜਾ ਸੀਗਾ ਪੰਜਾਬ ਸ਼ਿੰਗਾਰ, ਉਹਦੇ ਨਾਲ ਧੱਕਾ ਹੋਇਆ ਬਹੁਤ ਜ਼ਿਆਦਾ, ਕਿਉਂਕਿ ਆਪਾਂ ਸਹਿਮਤ ਹਾਂ ਬਈ ਧੱਕਾ ਹੋਇਆ, ਕਿਉਂਕਿ ਉਹ ਬਾਬੇ ਦਾ ਘੋੜਾ ਜਮਾਂ ਬਈ ਇੱਕ ਨੰਬਰ ਆ। ਲੋਕ ਐਵੇਂ ਨਹੀਂ ਉਹ ਘੋੜੇ ਦੇ ਫੈਨ ਹੋਏ, ਠੀਕ ਆ। ਉਹ ਘੋੜੇ ਦੀ ਫੈਨ ਫੋਲੋਇੰਗ ਵੇਖੋ, ਉਹ ਘੋੜੇ ਦੀ ਵੀਡੀਓ ਪਾ ਕੇ ਵੇਖ ਲਓ ਤੁਸੀਂ, ਉਹ 'ਤੇ ਇੰਨੇ ਜ਼ਿਆਦਾ ਵਿਊ ਆਉਂਦੇ ਆ, ਇੱਥੋਂ ਪਤਾ ਲੱਗਦਾ ਵੀ ਉਹ ਘੋੜੇ ਨੂੰ ਲੋਕ ਕਿੰਨਾ ਪਿਆਰ ਕਰਦੇ ਆ ਯਾਰ। ਬਾਕੀ ਬਾਬੇ ਗੁਰਵਿੰਦਰ ਦੀਆਂ ਜਿਹੜੀਆਂ ਗੱਲਾਂ ਯਾਰ, ਤੇ ਗੱਲਾਂ ਦੇ ਵਿੱਚ ਤੱਤ ਤੇ ਅਰਥ ਜਿਹੜੇ ਨਿਕਲਦੇ ਆ, ਉਹ ਵੱਖਰੇ ਹੀ ਆ ਬਈ। ਬਾਬਾ ਜਿਹੜੀ ਗੱਲ ਕਹਿੰਦਾ ਉਹ ਸੱਚੀ ਆ ਜਮਾਂ। ਬਾਬੇ ਕੋਲੇ ਕਿਹੜਾ ਇੱਕ ਘੋੜਾ, ਬਾਬੇ ਕੋਲੇ ਬਹੁਤ ਘੋੜੇ ਆ, ਘੋੜੀਆਂ ਬਹੁਤ। ਉਹਦਾ ਕਿਹੜਾ ਹੁਣ ਦਾ ਕੰਮ ਆ, ਪੁਰਾਣਾ ਕੰਮ ਆ ਉਹਦਾ ਬਹੁਤ ਟਾਈਮ ਦਾ। ਤੇ ਪੰਜਾਬ ਸ਼ਿੰਗਾਰ ਬੱਚਾ ਲਿਆਂਦਾ ਸੀ ਉਹਨੇ ਛੋਟਾ ਜਿਹਾ, ਉਹਦੇ ਹੱਥੀਂ ਪਾਲਿਆ ਪੁੱਤਾਂ ਵਾਂਗੂ, ਤੇ ਇੰਨਾ ਮੋਹ ਆ, ਇੰਨਾ ਪਿਆਰ ਆ। ਜੇ ਉਹ ਕਿਸੇ ਨੰਬਰ 'ਤੇ ਨਾ ਆਵੇ, ਸਿੱਧਾ ਹੀ ਦੋ ਨੰਬਰ ਉਹਨਾਂ ਦੇ, ਚਲੋ ਇੱਕ ਨੰਬਰ 'ਤੇ ਉਹ ਆ ਗਿਆ ਸੀਗਾ ਸ਼ਹਿਬਾਜ਼, ਤੇ ਦੋ ਨੰਬਰ 'ਤੇ ਸਾਡਾ ਘੋੜਾ ਆ ਜਾਂਦਾ, ਕਿੱਡੀ ਗੱਲ ਸੀਗੀ। ਪਰ ਸਾਡਾ ਅੱਠਵੇਂ ਨੰਬਰ 'ਤੇ ਮਾਰਿਆ, ਅੱਠਵੇਂ ਨੰਬਰ ਵਾਲਾ ਘੋੜਾ ਤਾਂ ਉਹ ਹੈ ਹੀ ਨਹੀਂ ਸੀਗਾ। ਕੁੱਲ ਮਿਲਾ ਕੇ ਗੁਰਵਿੰਦਰ ਬਾਬੇ ਨਾਲ ਜਿਹੜਾ ਉਹ ਸ਼ੋਅ ਹੋਇਆ, ਉੱਥੇ ਧੱਕਾ ਹੋਇਆ ਹੀ ਹੋਇਆ ਬਾਈ ਜੀ। ਪਰ ਇਹ ਗੱਲ ਆਪਾਂ ਨੂੰ ਸੋਚਣੀ ਚਾਹੀਦੀ ਆ ਬਈ ਆਪਾਂ ਫੇਮ ਲੈਣ ਵਾਸਤੇ ਆਪਦੀ ਚੀਜ਼ ਨੂੰ ਵੀ ਏਰੀਏ ਨੂੰ ਉੱਧਰ ਜਿਤਾ ਲੈਂਦੇ ਹੈ ਨਾ, ਵੀ ਸਾਡਾ ਘੋੜਾ ਜਿੱਤ ਗਿਆ ਐਂ ਜਿਉਂ। ਪਰ ਬਾਬੇ ਦਾ ਘੋੜਾ ਵੀ ਬਈ ਯਾਰ ਪੰਜਾਬ ਸ਼ਿੰਗਾਰ ਦਾ ਜਮਾਂ ਇੱਕ ਨੰਬਰ ਘੋੜਾ ਸੀਗਾ, ਜਮਾਂ ਇੱਕ ਨੰਬਰ ਘੋੜਾ ਸੀਗਾ। ਉਹਦੇ ਨਾਲ ਬਹੁਤ ਜ਼ਿਆਦਾ ਧੱਕਾ ਹੋਇਆ, ਹੋਇਆ ਬਈ। ਦੱਸੋ ਤੁਸੀਂ ਸਹਿਮਤ ਆ ਨਾ, ਧੱਕਾ ਹੋਇਆ ਨਾ ਉਹਦੇ ਨਾਲ? ਉਹ ਬਹੁਤ ਹੀ ਸੁਨੱਖਾ ਤੇ ਸੋਹਣਾ ਘੋੜਾ ਸੀ ਤੇ ਬਹੁਤ ਵਧੀਆ ਰਿਜ਼ਲਟ ਆ ਉਹ ਘੋੜੇ ਦੇ, ਬਹੁਤ ਸੋਹਣੇ ਬੱਚੇ ਆਏ ਆ। ਤੇ ਐਵੇਂ ਹੀ ਕਹੀ ਜਾਂਦੇ ਉਹਦੇ ਕੰਨ ਐਂ ਸੀਗੇ, ਉਹਦੇ ਖੜ੍ਹਨ ਦਾ ਸਟਾਈਲ ਐਂ ਸੀ, ਜਿਉਂ ਆ ਸ਼ਹਿਬਾਜ਼ ਦੇ ਮੁਕਾਬਲੇ ਕੁਛ ਵੀ ਨਹੀਂ। ਚਲੋ ਤੁਹਾਡਾ ਸ਼ਹਿਬਾਜ਼ ਵੀ ਘੋੜਾ ਮੰਨਦੇ ਬਹੁਤ ਵਧੀਆ, ਠੀਕ ਆ, ਪਰ ਕਿਸੇ ਨੂੰ ਮਾੜਾ ਨਾ ਕਹੋ ਯਾਰ। ਬਾਬਾ ਗੁਰਵਿੰਦਰ ਕਿਸੇ ਨੂੰ ਮਾੜਾ ਤਾਂ ਨਹੀਂ ਕਹਿੰਦਾ, ਉਹ ਘੋੜੇ ਨੂੰ, ਸ਼ਹਿਬਾਜ਼ ਨੂੰ ਮਾੜਾ ਤਾਂ ਨਹੀਂ, ਜਾਨਵਰ ਨੂੰ ਮਾੜਾ ਨਹੀਂ ਕਹਿੰਦਾ ਉਹ, ਸ਼ਹਿਬਾਜ਼ ਨੂੰ ਮਾੜਾ ਨਹੀਂ ਕਿਹਾ ਉਹਨੇ। ਤੁਸੀਂ ਮੈਂ ਵੀਡੀਓ ਵੇਖੀ ਆ, ਚੈੱਕ ਕੀਤੀਆਂ ਬਹੁਤ, ਲਾਈਵ ਵੀ ਚੈੱਕ ਕੀਤੇ, ਹੋਰ ਵੀਡੀਓ ਬਹੁਤ ਚੈੱਕ ਕੀਤੀਆਂ, ਉਹਦੇ ਵਿੱਚ ਪੰਜਾਬ ਸ਼ਿੰਗਾਰ ਨੂੰ ਕਿਹਾ ਵੀ ਐਂ ਇਹਦੇ ਕੰਨ ਐਂ ਐਂ ਜਿਉਂ। ਕਿਸੇ ਨੂੰ ਮਾੜਾ ਨਾ ਬੋਲੋ ਬਈ। ਗੁਰਵਿੰਦਰ ਬਾਬਾ ਹੁਣ ਵੀ ਇਹ ਗੱਲ ਕਹਿੰਦਾ ਵੀ ਆਪਾਂ ਜਾਨਵਰ ਨੂੰ ਨਹੀਂ ਮਾੜਾ ਕਹਿੰਦੇ, ਪਰ ਉਹ ਆਪਣੇ ਜਾਨਵਰ ਨੂੰ ਨਾ ਕਹਿੰਦਾ ਮਾੜਾ ਕਵੇ। ਤੇ ਕਈ ਗੱਲਾਂ 'ਚ ਉਹ ਬੰਦਾ ਬੋਲ ਕੇ ਗਿਆ ਗੈਰੀ ਗਿੱਲ ਬਾਬੇ ਗੁਰਵਿੰਦਰ ਨੂੰ ਵੀ ਤੇਰਾ ਘੋੜਾ ਐਂ ਆ ਜਿਉਂ ਆ। ਬਈ ਯਾਰ ਜਾਨਵਰ ਨੂੰ ਕਦੇ ਵਾਸਤੇ ਮਾੜਾ ਨਾ ਕਹੋ, ਠੀਕ ਆ। ਚਲੋ ਨੰਬਰ 'ਤੇ ਤੁਸੀਂ ਨਹੀਂ ਲਿਆਂਦਾ, ਤੁਹਾਡੇ ਵਾਸਤੇ ਉਹ ਗਲਤ ਗੱਲ ਆ। ਤੇ ਬਾਬੇ ਨੇ ਵੀ ਕਹਿੰਦੇ ਹੁਣ ਸਿਰਾ ਕਰਾਉਣਾ ਭੋਗੀਪੁਰੇ, ਜਿਹੜਾ ਹੁਣ ਟੂ ਉੱਥੇ ਹੋਣਾ, ਜਾਣੀ ਕਿ ਆਪਣਾ ਘੋੜਿਆਂ ਦੇ ਮੁਕਾਬਲੇ ਮਾਰਵਾੜੀ ਦੇ। ਤੇ ਬਾਬੇ ਨੇ ਜੌਨ ਡੀਅਰ ਦੇਣਾ, ਜੌਨ ਡੀਅਰ ਪਹਿਲਾ ਇਨਾਮ, ਜੌਨ ਡੀਅਰ, ਬੁਲਟ ਵੀ ਦੇਣੇ ਆ, ਹੋਰ ਮੋਟਰਸਾਈਕਲ ਵੀ ਦੇਣੇ ਆ ਬਈ ਹਰੇਕ ਨੰਬਰ। ਉਹਨੇ ਇੱਕ ਗੱਲ ਨੋਟ ਕਰੋ, ਉਹਨੇ ਆਪਦਾ ਘੋੜਾ ਰਿੰਗ 'ਚ ਨਹੀਂ ਪਾਉਣਾ ਗਾ। ਕਹਿੰਦਾ ਮੇਰਾ ਘੋੜਾ ਕੋਈ ਵੀ ਨਾ ਪੰਜਾਬ ਸ਼ਿੰਗਾਰ ਨਾ ਹੋਰ ਘੋੜਾ ਉਹਦੇ ਕੋਲ ਹੈਗੇ ਆ, ਕਹਿੰਦਾ ਮੈਂ ਰਿੰਗ 'ਚ ਘੋੜਾ ਨਹੀਂ ਆਪਦਾ ਪਾਉਣਾ ਗਾ।
ਯਾਰ ਜੇ ਉਹਨੇ ਰਿੰਗ 'ਚ ਘੋੜਾ ਪਾ ਲਿਆ, ਉਹ ਤਾਂ ਜਿੱਤ ਗਿਆ, ਫਿਰ ਲੋਕ ਕਹਿਣਗੇ ਇਹ ਤਾਂ ਬਾਬਾ ਆਪ ਹੀ ਟਰੈਕਟਰ ਰੱਖ ਗਿਆ, ਐਂ ਕਰ ਗਿਆ। ਬਾਬਾ ਦਾ ਇਹ ਕੰਮ ਵੀ ਨਹੀਂ ਆਪਾਂ ਕਰਨਾ। ਆਪਾਂ ਕਰਨਾ ਬਈ ਆਪਦਾ ਰਿੰਗ 'ਚ ਘੋੜਾ ਪਾਉਣਾ ਹੀ ਨਹੀਂ, ਆਪਾਂ ਲੋਕਾਂ ਵਾਸਤੇ ਕਰਾਉਣਾ। ਅਤੇ ਜਿਹਦਾ ਵਧੀਆ ਹੋਊਗਾ ਇੱਕ ਨੰਬਰ, ਜੱਜ ਵੀ ਕਹਿੰਦਾ ਚੋਟੀ ਦੇ ਸੱਦਣੇ ਆ ਵਧੀਆ, ਅਤੇ ਉਹ ਜਿਹਦਾ ਘੋੜਾ ਜਿੱਤੂਗਾ ਆਪਾਂ ਸਾਰਾ ਕੁਛ ਵੇਖ ਕੇ ਉਹਨੂੰ ਪ੍ਰਾਈਜ਼ ਦੇਣਾ। ਉਹਨੂੰ ਪਹਿਲਾਂ ਟਰੈਕਟਰ ਦੇਣਾ, ਦੂਜੇ ਵੱਲ ਨੂੰ ਬੁਲਟ ਆ, ਹੋਰ ਵੀ ਸਮਾਨ ਹੋਊਗਾ ਜਿਹੜਾ ਵੀ ਦੇਣ ਵਾਲਾ, ਮੋਟਰਸਾਈਕਲ ਵਗੈਰਾ, ਹੋਰ ਪਤਾ ਨਹੀਂ ਕੀ ਕੁਛ ਦੇਣਾ, ਮੈਂ ਚੰਗੀ ਤਰ੍ਹਾਂ ਵੇਖਿਆ ਨਹੀਂ ਗਾ। ਪਰ ਬਾਬੇ ਦੇ ਜਿਹੜਾ ਹੁਣ ਕਰਾਉਣਾ ਟੂਰਨਾਮੈਂਟ ਬਈ ਘੋੜਿਆਂ 'ਤੇ, ਜਿਹੜੇ ਮਾਰਵਾੜੀ ਟੂਰਨਾਮੈਂਟ ਹੋਣਾ ਉੱਥੇ, ਉਹ 'ਤੇ ਪਤਾ ਲੱਗ ਜਾਣਾ ਵੀ ਵਾਕਈ ਬਈ ਬਾਬੇ ਨੇ ਸਿਰਾ ਕਰਾ ਤਾ। ਅਤੇ ਜਾਇਓ ਜ਼ਰੂਰ ਭੋਗੀਪੁਰੇ ਅਤੇ ਵੇਖਿਓ, ਅਤੇ ਡੇਟਾਂ ਤੁਹਾਨੂੰ ਛੇਤੀ ਦੱਸ ਦਾਂਗੇ ਆਪਾਂ ਕਦੋਂ ਆ, ਅਤੇ ਜ਼ਰੂਰ ਵਿਜਿਟ ਕਰਿਓ, ਜਾਇਓ ਯਾਰ ਬਾਈ। ਅਤੇ ਬਾਕੀ ਬਾਬੇ ਦਾ ਪੰਜਾਬ ਸ਼ਿੰਗਾਰ ਘੋੜਾ ਬਾਈ ਇੱਕ ਨੰਬਰ ਹੀ ਆ ਅਤੇ ਇੱਕ ਨੰਬਰ ਹੀ ਰਹੂਗਾ, ਦਿਲਾਂ 'ਚ ਵੱਸਦਾ ਅਤੇ ਦਿਲਾਂ 'ਚ ਵੱਸਦਾ ਰਹੂਗਾ। ਟੌਪ 'ਤੇ ਹੈਗਾ ਅਤੇ ਟੌਪ 'ਤੇ ਹੀ ਰਹੂਗਾ। ਉਹ ਘੋੜੇ ਦੀ ਰੀਸ ਕੋਈ ਨਹੀਂ ਕਰ ਸਕਦਾ ਬਾਈ, ਉਹ ਇੱਕ ਨੰਬਰ 'ਤੇ ਹੀ ਰਹੂਗਾ ਹਮੇਸ਼ਾ। ਪੰਜਾਬ ਸ਼ਿੰਗਾਰ ਜਿੰਦਾਬਾਦ, ਉਹਦਾ ਬਾਈ ਜਿੰਦਾਬਾਦ ਹੀ ਰਹੂਗਾ। ਪੰਜਾਬ ਸ਼ਿੰਗਾਰ ਤਾਂ ਫਿਰ ਪੰਜਾਬ ਸ਼ਿੰਗਾਰ ਹੀ ਆ ਬਾਈ, ਠੀਕ ਹੈ ਨਾ? ਮਾੜਾ ਨਾ ਕਿਹਾ ਕਰੋ ਯਾਰ ਕਿਸੇ ਨੂੰ।